ਕਿੱਥੇ ਦੇ?
ਹੜੱਪੜ ਪਿੰਡ ਤੋਂ ਆ ਜੀ।
ਕਿਹੜੇ ਜ਼ੋਨ ਤੋਂ ਲੜ ਰਹੇ ਹੋ?
ਹੜੱਪੜ ਜ਼ੋਨ ਆ ਜੀ।
ਕਿਹੜੇ ਪਾਰਟੀ ਤੋਂ?
ਕਾਂਗਰਸ ਪਾਰਟੀ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਫਸਟ ਟਾਈਮ ਮੈਂ ਕਾਂਗਰਸ ਵਿੱਚ ਆਇਆ ਤੇ ਬਹੁਤ ਵਧੀਆ ਮੈਂ ਤੁਹਾਨੂੰ ਪਿੰਡ ਦੇ ਵਿੱਚੋਂ ਆਪਾਂ ਲੀਡ ਕਰਾਂਗੇ ਤੇ ਆਪਾਂ ਕਾਂਗਰਸ ਪਾਰਟੀ ਨੂੰ ਵਿਨ ਕਰਾਂਗੇ, ਜਿੱਤਾਂਗੇ ਆਪਾਂ।
ਤੁਸੀਂ ਖੁਦ ਨੌਜਵਾਨ ਹੋ, ਨੌਜਵਾਨ ਵਾਸਤੇ ਕੀ ਕਰੋਗੇ ਤੁਸੀਂ?
ਨੌਜਵਾਨਾਂ ਵਾਸਤੇ ਆਪਾਂ ਪਿੰਡ ਪੱਧਰ ਤੇ ਆਪਾਂ ਕੰਮ ਕਰਾਂਗੇ, ਜਿਸ ਤਰ੍ਹਾਂ ਕਿ ਮਤਲਬ ਆਪਾਂ ਕਿਸੇ ਵੀ ਤਰ੍ਹਾਂ ਦੀ ਆਪਣੇ ਪਿੰਡ ਦੇ ਵਿੱਚ ਲੋੜ ਹੋਊਗੀ, ਉਹਨੂੰ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਕੰਮ ਕਰਾਂਗੇ ਉਹਦੇ ਉੱਤੇ।
ਆਪਣੇ ਪਿੰਡ ਦੇ ਸਾਰੇ ਜ਼ੋਨ 'ਚ ਕਰੋ ਤੁਸੀਂ? ਆਪਣੇ ਜ਼ੋਨ 'ਚ ਕਰੋ।
ਸਾਰੇ ਜ਼ੋਨ 'ਚ ਕਰਾਂਗੇ ਜੀ ਅਸੀਂ, ਪਿੰਡ ਤੋਂ ਸ਼ੁਰੂ ਕਰਾਂਗੇ ਤੇ ਸਾਰੇ ਜ਼ੋਨ ਦੇ ਵਿੱਚ ਆਪਾਂ ਕੰਮ ਕਰਾਂਗੇ।
ਕੋਈ ਖਾਸ ਕੋਈ ਮਾਈਂਡ 'ਚ ਹੋਵੇ, ਕੋਈ ਆਪਾਂ ਵਧੀਆ ਕੰਮ ਕਰੀਏ ਨੌਜਵਾਨਾਂ ਲਈ?
ਹਾਂ, ਨੌਜਵਾਨਾਂ ਲਈ ਆਪਾਂ ਨਸ਼ਿਆਂ ਦੇ ਰਹਿਤ ਕੰਮ ਕਰਾਂਗੇ ਜੀ ਸਭ ਤੋਂ ਪਹਿਲਾਂ ਤਾਂ। ਹਾਂਜੀ, ਤੇ ਤੁਹਾਨੂੰ ਪਤਾ ਹੀ ਆ ਕਿ ਬਹੁਤ ਆਲੇ ਦੁਆਲੇ ਨਸ਼ਾ ਫੈਲਿਆ ਹੋਇਆ ਆਪਣੇ, ਤੇ ਆਪਾਂ ਉਸ ਲੈਵਲ ਦੇ ਉੱਤੇ ਆਪਾਂ ਕੰਮ ਕਰਾਂਗੇ ਜੀ।
ਸਪੋਰਟਸ ਲਈ ਕੀ ਕਰੋਗੇ?
ਸਪੋਰਟਸ ਦੇ ਲਈ ਆਪਾਂ ਖੇਡਾਂ ਨੂੰ ਆਪਾਂ ਪਹਿਲਾਂ ਪਹਿਲ ਦੇ ਆਧਾਰ 'ਤੇ ਕਰਾਂਗੇ, ਜਿਵੇਂ ਕਿ ਹਾਕੀ ਆਪਣੇ ਪਿੰਡ ਦੇ ਵਿੱਚ ਵਧੀਆ ਬੱਚੇ ਖੇਡਦੇ ਆ, ਉਹਨਾਂ ਨੂੰ ਮੂਹਰੇ ਲੈ ਕੇ ਆਵਾਂਗੇ। ਫੁੱਟਬਾਲ ਖੇਡਦੇ ਨੇ, ਕ੍ਰਿਕਟ ਖੇਡਦੇ ਨੇ, ਸਾਰਿਆਂ ਦੇ ਵਾਸਤੇ ਆਪਾਂ ਕੰਮ ਕਰਾਂਗੇ। ਹਾਂਜੀ।